satnam waheguru Sahib ji. Bilawal ਮਹੱਲਾ ਪੰਜਵਾਂ। ਦਾਸ ਤੇਰੇ ਕੀ ਬੇਨਤੀ, ਰਿੱਧ ਕਰ ਪ੍ਰਗਾਸ। ਤੁਮਰੀ ਕਿਰਪਾ ਤੇ ਪਾਰ ਬ੍ਰਹਮ, ਦੋਖਨ ਕੋ ਨਾਸ। ਚਰਨ ਕਮਲ ਕਾ ਆਸਰਾ, ਪ੍ਰਭ ਪੁਰਖ ਗੁਣ ਤਾਸ। kirtan ਨਾਮ ਸਿਮਰਤ ਰਹੋ, ਜਬ ਲਗ ਘਟ ਸਾਸ। ਰਹਾਉ। ਮਾਤ ਪਿਤਾ ਬੰਧਵ ਤੂੰ ਹੈ, ਤੂੰ ਸਰਬ ਨਿਵਾਸ। ਨਾਨਕ ਪ੍ਰਭ ਸ਼ਰਨਾਗਤੀ, ਜਾ ਕੋ ਨਿਰਮਲ ਜਾਸ। ਮਾਤ ਪਿਤਾ ਬੰਧਵ ਤੂੰ ਹੈ, ਤੂੰ ਸਰਬ ਨਿਵਾਸ। ਨਾਨਕ ਪ੍ਰਭ ਸ਼ਰਨਾਗਤੀ, ਜਾ ਕੋ ਨਿਰਮਲ ਜਾਸ। ਸੋ ਆਓ ਪਰਮ ਸਤਿਕਾਰਯੋਗ guru ਪਿਆਰੀ, guru ਸਵਾਰੀ, guru ਜੀ ਖਾਸ ਰੂਪ guru khalsa ਸਤਸੰਗ ਜੀਓ, ਪੁੱਤਰਾਂ ਦੇ ਦਾਨੀ, ਸਰਬੰਸ ਦਾਨੀ ਪਿਤਾ ਜੀ ਦੀ ਬਖਸ਼ਿਸ਼ ਗੁਰਫਤਿਹ ਪ੍ਰਵਾਨ ਕਰੋ ਜੀ। waheguru ji ਕਾ khalsa, waheguru ji ਕੀ ਫਤਿਹ। ਸੋ ਆਓ ਪਰਮ ਸਤਿਕਾਰਯੋਗ guru ਸਤਸੰਗ ਜੀਓ, ਧੰਨ ਧੰਨ ਸ਼ਹੀਦਾਂ ਦੇ ਸਰਤਾਜ ਪੰਚਮ ਪਾਤਸ਼ਾਹ ਧੰਨ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਪਾਵਨ ਬਚਨ, ਜਿਨ੍ਹਾਂ ਦਾ ਜਾਪ ਆਪਾਂ ਰਲ ਮਿਲ ਕੇ ਆਰੰਭਤਾ ਵਿੱਚ ਕੀਤਾ ਹੈ। ਸੋ ਪਾਤਸ਼ਾਹ ਪੰਚਮ ਪਿਤਾ ਜੀ ਸਾਨੂੰ ਉਸ ਪਰਮਪਿਤਾ ਪਰਮਾਤਮਾ ਦੇ ਚਰਨਾਂ ਦੇ ਵਿੱਚ, ਉਸ ਅਕਾਲ ਪੁਰਖ waheguru ਦੇ ਚਰਨਾਂ ਦੇ ਵਿੱਚ ਕਿਵੇਂ ਅਰਦਾਸ ਕਰਨੀ ਹੈ, ਕਿਵੇਂ ਜਨ ਬਣ ਕੇ, ਕਿਵੇਂ ਦਾਸ ਬਣ ਕੇ, ਕਿਵੇਂ ਸੇਵਕ ਬਣ ਕੇ ਉਸ ਮਾਲਕ ਪਰਮਪਿਤਾ ਪਰਮਾਤਮਾ waheguru ਦੇ ਚਰਨਾਂ ਵਿੱਚ ਅਰਦਾਸ ਦੀ ਸਾਨੂੰ ਜਾਚ ਸਿਖਾਉਂਦੇ ਨੇ। ਤੇ ਉਹ ਸਤਸੰਗ ਜੀਓ, ਪਾਤਸ਼ਾਹ ਦੇ ਪਾਵਨ ਬਚਨਾਂ ਦੀ ਰਲ ਮਿਲ ਕੇ ਵਿਚਾਰਨ ਦਾ ਆਪਾਂ ਯਤਨ ਕਰਨਾ ਹੈ। ਪਾਤਸ਼ਾਹ ਦੇ ਪਾਵਨ ਬਚਨ ਹਨ: ਦਾਸ ਤੇਰੇ ਕੀ ਬੇਨਤੀ ਰਿੱਧ ਕਰ ਪ੍ਰਗਾਸ। ਦਾਸ ਤੇਰੇ ਕੀ ਬੇਨਤੀ ਰਿੱਧ ਕਰ ਪ੍ਰਗਾਸ। ਹੇ ਮੇਰੇ ਮਾਲਕ ਪਰਮਪਿਤਾ ਪਰਮਾਤਮਾ waheguru ਜੀ, ਤੇਰੇ ਚਰਨਾਂ ਵਿੱਚ, ਤੇਰੇ ਦਰ 'ਤੇ, ਤੇਰੇ ਦਾਸ ਦੀ, ਤੇਰੇ ਸੇਵਕ ਦੀ, ਤੇਰੇ ਜਨ ਦੀ ਅਰਜ਼ੋਈ ਹੈ, ਅਰਦਾਸ ਹੈ, ਜੋਦੜੀ ਹੈ, ਬੇਨਤੀ ਹੈ। ਦਾਸ ਤੇਰੇ ਕੀ ਬੇਨਤੀ ਰਿੱਧ ਕਰ ਪ੍ਰਗਾਸ, ਕਿ ਮੇਰੇ ਹਿਰਦੇ ਰੂਪੀ ਘਰ ਵਿੱਚ ਆਤਮਿਕ ਜੀਵਨ ਦੇਣ ਵਾਲਾ ਚਾਨਣ ਕਰ ਦਿਓ। ਮੇਰੇ ਹਿਰਦੇ ਰੂਪੀ ਘਰ ਵਿੱਚ ਹੇ ਮੇਰੇ ਮਾਲਕ ਪਰਮਪਿਤਾ ਪਰਮਾਤਮਾ ਜੀ, ਦਾਸ ਦੀ ਬੇਨਤੀ ਹੈ, ਜੋਦੜੀ ਹੈ ਕਿ ਮੇਰੇ ਅੰਦਰ ਆਤਮਿਕ ਤੌਰ 'ਤੇ ਮੈਨੂੰ ਸੋਝੀ ਬਖਸ਼ ਕੇ, ਮੈਨੂੰ ਗਿਆਨ ਬਖਸ਼ ਕੇ ਆਤਮਿਕ ਜੀਵਨ ਦੇਣ ਵਾਲਾ ਚਾਨਣ ਕਰ ਦਿਓ, ਤਾਂ ਕਿ ਤੁਮਰੀ ਕਿਰਪਾ ਤੇ ਪਾਰ ਬ੍ਰਹਮ, ਤੁਮਰੀ ਕਿਰਪਾ ਤੇ ਪਾਰ ਬ੍ਰਹਮ ਦੋਖਨ ਕੋ ਨਾਸ। ਤਾਂ ਕਿ ਹੇ ਮਾਲਕ ਪਰਮਪਿਤਾ ਪਰਮਾਤਮਾ ਜੀ, ਤੇਰੀ ਮਿਹਰ ਦਾ ਸਦਕਾ, ਤੇਰੀ ਕਿਰਪਾ ਦਾ ਸਦਕਾ, ਤੁਮਰੀ ਕਿਰਪਾ ਤੇ ਪਾਰ ਬ੍ਰਹਮ ਦੋਖਨ ਕੋ ਨਾਸ, ਮੇਰੇ ਅੰਦਰੋਂ ਵਿਕਾਰਾਂ ਰੂਪੀ ਦੁੱਖਾਂ ਦਾ ਨਾਸ ਹੋ ਜਾਏ। ਕਿਉਂਕਿ ਹੇ ਮਾਲਕ ਪਰਮਪਿਤਾ ਪਰਮਾਤਮਾ ਜੀ, ਮੈਨੂੰ ਤੇਰੇ ਚਰਨਾਂ ਦਾ ਆਸਰਾ ਹੈ, ਤੇਰੇ ਚਰਨਾਂ ਦਾ ਹੀ ਓਟ ਆਸਰਾ ਹੈ ਮੈਨੂੰ। ਮੈਂ ਤਾਣ ਦੀਵਾਨ ਤੂੰ ਹੈ ਮੇਰੇ ਸੁਆਮੀ, ਮੈਂ ਤੁਧ ਆਗੇ ਅਰਦਾਸ, ਮੈਂ ਹੋਰ ਥਾਉ ਨਾਹੀ ਜਿਸ ਪੇ ਕਰੋ ਬੇਨੰਤੀ। ਮੇਰਾ ਦੁੱਖ ਸੁੱਖ ਤੁਝ ਹੀ ਪਾਸ। ਸੱਚੇ ਪਾਤਸ਼ਾਹ, ਹਰ ਦੁੱਖ ਦੀ, ਹਰ ਸੁੱਖ ਦੀ ਅਰਦਾਸ ਤੇਰੇ ਚਰਨਾਂ ਵਿੱਚ ਹੈ ਮੇਰੀ। ਮੇਰੇ 'ਤੇ ਕਿਰਪਾ ਕਰੋ, ਤੇਰੇ ਚਰਨਾਂ ਦਾ ਮੈਨੂੰ ਆਸਰਾ ਹੈ। ਚਰਨ ਕਮਲ ਕਾ ਆਸਰਾ, ਪ੍ਰਭ ਪੁਰਖ ਗੁਣਤਾਸ। ਹੇ ਸਰਬ ਵਿਆਪਕ ਪ੍ਰਭੂ ਪਰਮਪਿਤਾ ਪਰਮਾਤਮਾ ਜੀ, ਤੂੰ ਹੀ ਸਾਰੇ ਗੁਣਾਂ ਦਾ ਖਜ਼ਾਨਾ ਹੈ। ਮੈਨੂੰ ਤੇਰੇ ਚਰਨਾਂ ਦਾ ਆਸਰਾ ਹੈ। ਇਸ ਕਰਕੇ ਹੇ ਮੇਰੇ ਸੱਚਿਆ ਪਾਤਸ਼ਾਹ, ਮੈਂ ਸਦਾ ਤੇਰੀ ਬੰਦਗੀ ਕਰਾਂ, ਤੇਰਾ ਨਾਮ ਜਪਾਂ। kirtan ਨਾਮ ਸਿਮਰਤ ਰਹੂੰ, kirtan ਨਾਮ ਸਿਮਰਤ ਰਹੂੰ, ਜਬ ਲਗ ਘਟ ਸਾਸ। ਮੇਰੇ ਉੱਤੇ ਮਿਹਰ ਕਰੋ, ਮੇਰੇ 'ਤੇ ਦਇਆ ਕਰੋ। ਮੇਰੇ ਸਰੀਰ ਵਿੱਚ ਜਿੰਨਾ ਚਿਰ ਸਾਹ ਚੱਲਦੇ ਨੇ, ਹੇ ਮਾਲਕ ਪਰਮਪਿਤਾ ਪਰਮਾਤਮਾ ਜੀ, ਮੈਂ ਸਦਾ ਤੇਰਾ ਨਾਮ ਸਿਮਰਾਂ, ਤੇਰੀ ਬੰਦਗੀ ਕਰਾਂ, ਤੇਰੀ ਸਿਫਤ ਸਲਾਹ ਸਦਾ ਕਰਦਾ ਰਹਾਂ। ਇਹ ਮੇਰੇ 'ਤੇ ਕਿਰਪਾ ਕਰ ਦਿਓ, ਮੇਰੇ 'ਤੇ ਮਿਹਰ ਕਰ ਦਿਓ, ਕਿਉਂਕਿ ਤੁਸੀਂ ਮੇਰੇ ਮਾਤਾ ਪਿਤਾ ਹੋ, ਤੁਸੀਂ ਮੇਰੇ ਮਾਤਾ ਪਿਤਾ ਹੋ। ਤੂੰ ਮੇਰਾ ਪਿਤਾ, ਤੂੰ ਹੈ ਮੇਰਾ ਮਾਤਾ, ਤੂੰ ਮੇਰਾ ਬੰਧਪ, ਤੂੰ ਮੇਰਾ ਭਰਾਤਾ, ਤੂੰ ਮੇਰਾ ਰਾਖਾ ਸਭਨੀ ਥਾਈਂ। ਤਾਂ ਪਉ ਕੇਹਾ ਕਾੜਾ ਜੀਉ। ਤੁਮਰੀ ਕਿਰਪਾ ਤੇ ਤੁਧ ਪਛਾਣਾ, ਤੂੰ ਮੇਰੀ ਓਟ, ਤੂੰ ਹੈ ਮੇਰਾ ਮਾਣਾ। ਮਾਣ ਕਰੋ ਤੁਧ ਉਪਰੇ ਮੇਰੇ ਪ੍ਰੀਤਮ ਪਿਆਰੇ, ਹਉ ਅਪਰਾਧੀ ਸਦ ਭੂਲਤੇ ਤੁਮ ਬਖਸ਼ਣਹਾਰੇ। ਸੱਚਿਆ ਪਾਤਸ਼ਾਹ, ਅਸੀਂ ਅਪਰਾਧੀ ਹਾਂ, ਪਲ ਪਲ ਭੁੱਲਦੇ ਹਾਂ, ਭੁੱਲਾਂ ਕਰਦੇ ਹਾਂ, ਤੁਸੀਂ ਬਖਸ਼ਣਹਾਰ ਹੋ, ਸਾਡੇ 'ਤੇ ਕਿਰਪਾ ਕਰੋ। ਮਾਤ ਪਿਤਾ ਬੰਧਪ ਤੂੰ ਹੈ, ਹੇ ਪ੍ਰਭੂ, ਤੂੰ ਹੀ ਮੇਰੀ ਮਾਂ ਹੈ, ਤੂੰ ਹੀ ਮੇਰਾ ਪਿਤਾ ਹੈ, ਤੂੰ ਹੀ ਮੇਰਾ ਸਾਕ ਸੈਣ ਹੈ। ਮਾਤ ਪਿਤਾ ਬੰਧਪ ਤੂੰ ਹੈ, ਤੂੰ ਸਰਬ ਨਿਵਾਸ, ਤੇਰਾ ਵਾਸਾ ਘਟਾ ਘਟਾ ਵਿੱਚ ਹੈ। ਤੂੰ ਹਰ ਜੀਵ ਦੇ ਹਿਰਦੇ ਰੂਪੀ ਘਰ ਵਿੱਚ ਤੇਰਾ ਵਾਸਾ ਹੈ। ਤੂੰ ਸਮਰੱਥ ਹੈ, ਤੂੰ ਵੱਡਾ ਹੈ ਮਾਲਕ ਪਰਮਪਿਤਾ ਪਰਮਾਤਮਾ ਜੀ। ਮਾਤ ਪਿਤਾ ਬੰਧਪ ਤੂੰ ਹੈ, ਤੂੰ ਸਰਬ ਨਿਵਾਸ, ਤੂੰ ਸਾਰੇ ਜੀਵਾਂ ਵਿੱਚ ਤੇਰਾ ਵਾਸਾ ਹੈ। ਤੋ ਸਤਸੰਗ ਜੀ, ਪਾਤਸ਼ਾਹ ਦੇ ਪਾਵਨ ਬਚਨ, ਆਖਰੀ ਬਚਨ ਹਨ, ਨਾਨਕ ਪ੍ਰਭ ਸ਼ਰਨਾਗਤੀ ਜਾ ਕੋ ਨਿਰਮਲ ਜਾਸ। ਜਿਸ ਪ੍ਰਭੂ ਦੀ ਸਿਫਤ ਸਲਾਹ, ਜਿਸ ਮਾਲਕ ਦੀ ਬੰਦਗੀ, ਜਿਸ ਮਾਲਕ ਪਰਮਪਿਤਾ ਪਰਮਾਤਮਾ ਦਾ simran, ਜਿਸ ਮਾਲਕ ਪਰਮਪਿਤਾ ਪਰਮਾਤਮਾ ਦਾ ਗਿਆਨ ਸਤਸੰਗ ਜੀਓ, ਸਾਡੇ ਜੀਵਨ ਨੂੰ ਪਵਿੱਤਰ ਕਰ ਦਿੰਦਾ ਹੈ। ਤੇ ਪਾਤਸ਼ਾਹ ਕਹਿੰਦੇ ਨੇ, ਉਸ ਵੱਡੇ ਮਾਲਕ, ਸਮਰੱਥ ਮਾਲਕ ਦੇ ਚਰਨਾਂ ਨਾਲ ਆਪਾਂ ਜੁੜਨਾ ਹੈ, ਉਹਦੀ ਸ਼ਰਨ ਅਖਤਿਆਰ ਕਰਨੀ ਹੈ। ਨਾਨਕ ਪ੍ਰਭ ਸ਼ਰਨਾਗਤੀ ਜਾ ਕੋ ਨਿਰਮਲ ਜਾਸ। ਜਿਸ ਦੀ ਸ਼ਰਨ ਪਿਆਂ, ਜਿਸ ਦਾ ਨਾਮ ਜਪਿਆਂ, ਜਿਸ ਦੀ ਬੰਦਗੀ ਕੀਤਿਆਂ, ਜੀਵਨ ਜਿਹੜਾ ਹੈ ਸਾਡਾ, ਇਸ ਜੀਵਨ ਵਿੱਚ ਮਨ ਜਿਹੜਾ ਹੈ ਸਾਡਾ ਪਵਿੱਤਰ ਹੋ ਜਾਂਦਾ ਹੈ। ਤੋ ਆਓ ਸਤਿਸੰਗਤ ਜੀ, ਉਸ ਮਾਲਕ ਪਰਮਪਿਤਾ ਪਰਮਾਤਮਾ ਦੇ ਚਰਨਾਂ ਨਾਲ ਆਪਾਂ ਜੁੜਨਾ ਹੈ। ਪੰਚਮ ਪਾਤਸ਼ਾਹ ਸਾਨੂੰ ਦਾਸ ਬਣ ਕੇ, ਜਨ ਬਣ ਕੇ ਉਸ ਮਾਲਕ ਦੇ ਚਰਨ ਵਿੱਚ ਅਰਦਾਸ ਕਰਨ ਦੀ ਜਾਚ ਸਿਖਾਉਂਦੇ ਨੇ। ਤੇ ਆਓ ਸਤਿਗੁਰੂ ਪਾਤਸ਼ਾਹ ਸਾਡੇ ਸਾਰਿਆਂ 'ਤੇ ਰਹਿਮਤ ਕਰਨ, ਸਾਨੂੰ ਦਾਸ ਬਣਨਾ ਆ ਜਾਏ, ਜਨ ਬਣਨਾ ਆ ਜਾਏ, ਮਾਲਕ ਦੇ ਚਰਨਾਂ ਦੇ ਨਾਲ ਜੁੜਨਾ ਆ ਜਾਏ। ਤੋ ਆਓ ਸਤਿਸੰਗਤ ਜੀ, ਸਮਾਪਤੀ ਤੋਂ ਪਹਿਲਾਂ ਪੰਚਮ ਪਾਤਸ਼ਾਹ ਦੇ ਇਹਨਾਂ ਪਾਵਨ ਬਚਨਾਂ ਨੂੰ ਰਸਨਾ ਲਗਾ ਕਰਕੇ ਵਡਭਾਗੇ ਬਣਨ ਦਾ ਯਤਨ ਕਰੀਏ, ਫਿਰ ਨਾਲ ਹੀ ਸਮਾਪਤੀ ਹੈ। ਦਾਸ ਤੇਰੇ ਕੀ ਬੇਨਤੀ, ਰਿੱਧ ਕਰ ਪੁਰਗਾਸ, ਰਿੱਧ ਕਰ ਪੁਰਗਾਸ। ਦਾਸ ਤੇਰੇ ਕੀ ਬੇਨਤੀ, ਰਿੱਧ ਕਰ ਪੁਰਗਾਸ, ਰਿੱਧ ਕਰ ਪੁਰਗਾਸ। ਤੁਮਰੀ ਕਿਰਪਾ ਤੇ ਪਾਰ ਬ੍ਰਹਮ, ਤੁਮਰੀ ਕਿਰਪਾ ਤੇ ਪਾਰ ਬ੍ਰਹਮ। ਦੋਖਨ ਕੋ ਨਾਸ, ਦੋਖਨ ਕੋ ਨਾਸ। Waheguru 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 waheguru.
waheguru ਜਪੋ ਜੀ। waheguru waheguru waheguru. ਚਰਨ ਕਮਲ ਕਾ ਆਸਰਾ, ਪ੍ਰਭ ਪੁਰਖ ਗੁਣ ਤਾਸ। ਚਰਨ ਕਮਲ ਕਾ ਆਸਰਾ, ਪ੍ਰਭ ਪੁਰਖ ਗੁਣ ਤਾਸ। kirtan ਨਾਮ ਸਿਮਰਤ ਰਹੋ, ਜਬ ਲਗ ਘਟ ਸਾਸ। ਜਬ ਲਗ ਘਟ ਸਾਸ। kirtan ਨਾਮ ਸਿਮਰਤ ਰਹੋ, ਜਬ ਲਗ ਘਟ ਸਾਸ। ਜਬ ਲਗ ਘਟ ਸਾਸ। ਮਾਤ ਪਿਤਾ ਬੰਧਪ ਤੂੰ ਹੈ, ਮਾਤ ਪਿਤਾ ਬੰਧਪ ਤੂੰ ਹੈ, ਤੂੰ ਸਰਬ ਨਿਵਾਸ। ਤੂੰ ਸਰਬ ਨਿਵਾਸ। waheguru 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 waheguru. ਜਪੋ ਜੀ। waheguru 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 waheguru. ਮਾਤ ਪਿਤਾ ਬੰਧਵ ਤੂੰ ਹੈ, ਤੂੰ ਸਰਬ ਨਿਵਾਸ। ਤੂੰ ਸਰਬ ਨਿਵਾਸ। ਨਾਨਕ ਪ੍ਰਭ ਸ਼ਰਨਾਗਤੀ, ਜਾ ਕੋ ਨਿਰਮਲ ਜਾਸ। ਜਾ ਕੋ ਨਿਰਮਲ ਜਾਸ। ਨਾਨਕ ਪ੍ਰਭ ਸ਼ਰਨਾਗਤੀ, ਜਾ ਕੋ ਨਿਰਮਲ ਜਾਸ।
ਜਾ ਕੋ ਨਿਰਮਲ ਜਾਸ। ਦਾਸ ਤੇਰੇ ਕੀ ਬੇਨਤੀ, ਦਾਸ ਤੇਰੇ ਕੀ ਬੇਨਤੀ, ਰਿੱਧ ਕਰ ਪਰਗਾਸ, ਰਿੱਧ ਕਰ ਪਰਗਾਸ। ਤੁਮਰੀ ਕਿਰਪਾ ਤੇ ਪਾਰ ਬ੍ਰਹਮ, ਦੁਖਨ ਕੋ ਨਾਸ, ਦੁਖਨ ਕੋ ਨਾਸ। ਦਾਸ ਤੇਰੇ ਕੀ ਬੇਨਤੀ, ਰਿੱਧ ਕਰ ਪਰਗਾਸ, ਰਿੱਧ ਕਰ ਪਰਗਾਸ। ਸੋ ਆਓ ਪਰਮ ਸਤਿਕਾਰਯੋਗ guru ਪਿਆਰੀ guru ਸਵਾਰੀ, guru ਜੀ ਦਾ ਖਾਸ ਰੂਪ khalsa ਸਤਸੰਗ ਜੀਓ, ਪਾਤਸ਼ਾਹ ਜੀ ਸਭ ਦਾ ਗਾਵਿਆ ਸੁਣਿਆ ਸਾਡਾ ਥਾਂ ਪਾਉਣ, ਲੇਖੇ ਵਿੱਚ ਲਾਉਣ, ਬੋਲਦਿਆਂ ਤੋਂ, ਵਿਚਾਰਾਂ ਕਰਦਿਆਂ ਤੋਂ, kirtan ਕਰਦਿਆਂ ਤੋਂ ਹੋਈਆਂ ਤਮਾਮ ਭੁੱਲਾਂ ਦੀ ਮਾਫੀ ਬਖਸ਼ਣੀ ਜੀ। ਆਓ ਸਮਾਪਤੀ ਹੈ, ਗੁਰਫਤਿਹ ਪ੍ਰਵਾਨ ਕਰੋ ਜੀ। waheguru ji ਕਾ khalsa, waheguru ji ਕੀ ਫਤਿਹ।